ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਫੇਰ ਖੜੇ ਆ ਆਪਣੀ ਓਮ ਸੰਜ, ਜੋ ਕਿ ਸ਼ਰਾਬ ਫੈਕਟਰੀ ਆ ਪਿੰਡ ਮਸ਼ਾਣਾ ਤੇ, ਜੋ ਸੰਗਤ ਕਲਾਂ ਦੇ ਵਿੱਚ ਲੱਗੀ ਹੋਈ ਹੈ ਜੀ। ਅੱਜ ਦਾ ਸਮਾਂ ਆਪਣਾ ਹੈਗਾ ਜੀ 8 ਵੱਜ ਕੇ 15 ਮਿੰਟ ਦਾ, 13 ਤਰੀਕ ਜੀ, 8ਵਾਂ ਮਹੀਨਾ ਜੀ। ਇਹਨਾਂ ਦਾ ਤੁਹਾਨੂੰ ਫੈਕਟਰੀ ਦਾ ਅਸੀਂ ਗੁੰਡਾ ਰਾਜ ਪਹਿਲਾਂ ਵੀ ਦਿਖਾਇਆ ਸੀਗਾ ਕੁਝ ਦਿਨ ਪਹਿਲਾਂ ਜੀ, ਜੋ ਕਿ ਇਹ ਆਪਣੇ ਫੈਕਟਰੀ ਦਾ ਗੰਦਾ ਤੇ ਕਾਲਾ ਤੇ ਵੇਸਟੇਜ ਪਾਣੀ ਸੀ, ਜੋ ਰਿਜੈਕਟ ਪਾਣੀ ਇਹ ਆਪਣੇ ਨਾਲੇ ਵਿੱਚ ਪਾਉਂਦੇ ਸੀਗੇ, ਉਹਦੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ। ਉਸ ਦੇ ਬਾਵਜੂਦ ਵੀ ਇਹ ਫੈਕਟਰੀ ਵਾਲੇ, ਸ਼ਰਾਬ ਫੈਕਟਰੀ ਓਮ ਸੰਜ ਵਾਲੇ ਹਜੇ ਵੀ ਨਹੀਂ ਸੁਧਰ ਰਹੇ। ਲਗਾਤਾਰ 15 ਦਿਨ ਹੋ ਗਏ ਜੀ। ਇਹਨਾਂ ਦੇ ਚਿਮਨੀ ਚੋਂ ਦੇਖੋ ਕਿਵੇਂ ਕਾਲਾ ਧੂੰਆਂ ਨਿਕਲ ਰਿਹਾ ਜੀ, ਜੋ ਕਿ ਇਧਰ ਫਸਲਾਂ ਦੇ ਉੱਤੇ ਸੁਆਹ ਵੀ ਪੈਂਦੀ ਆ ਤੇ ਬਿਮਾਰੀਆਂ ਦਾ ਕਾਰਨ ਵੀ ਹੋ ਸਕਦਾ। ਇਹ ਦੇਖੋ, ਲਗਾਤਾਰ 15 ਦਿਨ ਹੋ ਗਏ, ਪੂਰੀਆਂ ਇਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਆਹ ਦੇਖੋ, ਪ੍ਰਦੂਸ਼ਣ ਬੋਰਡ ਵਾਲਿਆਂ ਦਾ ਵੀ ਇਹਨਾਂ ਵੱਲ ਕੋਈ ਧਿਆਨ ਨਹੀਂਗਾ ਤੇ ਸ਼ਰੇਆਮ ਇਹ ਗੁੰਡਾਗਰਦੀ ਦਾ ਨੰਗਾ ਨਾਚ ਕਰ ਰਹੇ ਆ ਜੀ। ਸ਼ਰਾਬ ਫੈਕਟਰੀ ਪਿੰਡ ਮਸ਼ਾਣਾ ਜੋ ਵਿੱਚ ਲੱਗੀ ਹੋਈ ਆ, 15 ਦਿਨਾਂ ਤੋਂ ਚੱਲ ਰਹੀ ਆ। ਪਿੰਡ ਦੇ ਵਿੱਚ ਰਾਖ ਬਹੁਤ ਡਿੱਗਦੀ ਆ। ਬਹੁਤ ਵਾਰੀ ਇਹਨਾਂ ਨਾਲ ਗੱਲ ਕਰਨੀ ਚਾਹੀ, ਇਹ ਫੇਰ ਲਾ ਪਾ ਕਰਕੇ ਗੱਲੀਂ ਲਾ ਕੇ ਅੱਗੇ ਤੋਰ ਦਿੰਦੇ ਆ ਗੱਲਾਂ। ਕੋਈ ਵੀ ਇਹਦਾ ਹੱਲ ਨਹੀਂ ਹੋ ਰਿਹਾ। ਜਲਦੀ ਤੋਂ ਜਲਦੀ ਇਹਨਾਂ ਦੀ ਸ਼ਰਾਬ ਫੈਕਟਰੀ ਉੱਤੇ ਨੱਥ ਪਾਈ ਜਾਵੇ।